ਜਫਰਨਾਮੇ ਪਾਤਸ਼ਾਹੀ ਦਸਵੇਂ। ਇੱਕ ਓੰਕਾਰ ਹੁਕਮ ਸਤਿ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਫਰਨਾਮੇ ਸ੍ਰੀ ਮੁਖਵਾਕ ਪਾਤਸ਼ਾਹੀ ਦਸਵੇਂ। ਕਮਾਲੇ ਕਰਾਮਾਤ ਕਾਇਮ ਕਰੀਮ, ਰਜ਼ਾ ਬਖਸ਼ੋ ਰਾਜ਼ਿਕ ਰਿਹਾ ਕੁਨ ਰਹੀਮ। ਅਮਾ ਬਖਸ਼ ਬਖਸ਼ਿੰਦੋ ਦਸਤਗੀਰ, ਖਤਾ ਬਖਸ਼ ਰੋਜ਼ੀ ਦਿਓ ਦਿਲਪਜ਼ੀਰ। ਸ਼ਹਿਨਸ਼ਾਹੇ ਖੂਬੀ ਦਿਓ ਰਹਿਨੁਮਾ, ਕਿ ਬੇਗੁਨੂ ਬੇਚੂੰ ਚੂੰ ਬੇਨਮੂ। ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼, ਖੁਦਾਵੰਦ ਬਖਸ਼ਿੰਦੇ ਐਸ਼ ਅਰਸ਼। ਯਹਾਂ ਪਾਕ ਜਬਰਸਤ ਜ਼ਾਹਰ ਜ਼ਹੂਰ, ਓ ਜਾਮੀ ਦਿਓ ਹਮਚੂ ਹਾਜ਼ਰ ਹਜ਼ੂਰ। ਅਤਾ ਬਖਸ਼ ਓ ਪਾਕ ਪਰਵਰਦਗਾਰ, ਰਹੀਮ ਅਸਤੋ ਰੋਜ਼ੀ ਦਿਓ ਹਰ ਦਿਆਰ। ਕਿ ਸਾਹਿਬ ਦਿਆਰ ਅਸਤ ਆਜਿਜ਼ ਅਜ਼ੀਮ, ਕਿ ਹੁਸਨਲ ਜਮਾਲ ਅਸਤ ਰਾਜ਼ਿਕ ਰਹੀਮ। ਕਿ ਸਾਹਿਬ ਸ਼ਊਰ ਅਸਤ ਆਜਿਜ਼ ਨਿਵਾਜ਼, ਗਰੀਬੁਲ ਪਰਸਤੋ ਗਨੀਮੁਲ ਗੁਦਾਜ਼। ਸ਼ਰੀਅਤ ਪਰਸਤੋ ਫਜ਼ੀਲਤ ਮਆਬ, ਹਕੀਕਤ ਸ਼ਨਾਸੋ ਨਬੀਉਲ ਕਿਤਾਬ। ਕਿ ਦਾਨਿਸ਼ ਪਜੂਹ ਅਸਤ ਸਾਹਿਬ ਸ਼ਊਰ, ਹਕੀਕਤ ਸ਼ਨਾਸਤੋ ਜ਼ਾਹਰ ਜ਼ਹੂਰ। ਸ਼ਨਾਸਿੰਦਹ ਇਲਮ ਆਲਮ ਖੁਦਾਏ, ਕੁਸ਼ਾਇੰਦਹ ਕਾਰ ਆਲਮ ਕੁਸ਼ਾਏ। ਗੁਜ਼ਾਰਿੰਦਹ ਕਾਰ ਆਲਮ ਕਬੀਰ, ਸ਼ਨਾਸਿੰਦਹ ਇਲਮ ਆਲਮ ਅਮੀਰ। ਜਫਰਨਾਮਾ ਸਾਹਿਬ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇੱਕ ਅਦੁੱਤੀ ਪਰਮਾਤਮਾ, ਜਿਸ ਦਾ ਹੁਕਮ ਹਰ ਕਾਲ ਵਿੱਚ ਸੱਚਾ ਹੈ, ਉਹ ਸੁਭਾਇਮਾਨ ਹੈ। ਸ੍ਰੀ ਵਾਹਿਗੁਰੂ ਜੀ ਕੀ ਹਰ ਸਮੇਂ ਫਤਿਹ ਹੈ। ਇਹ ਜਫਰਨਾਮਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਵਿੱਤਰ ਮੁਖਾਰਬਿੰਦ ਤੋਂ ਉਚਾਰਨ ਹੋਇਆ ਹੈ। ਉਹ ਕਹਿੰਦੇ ਹਨ, ਅਕਾਲ ਪੁਰਖ ਕਰਾਮਾਤ ਵਿੱਚ ਪੂਰਾ ਹੈ, ਅਚਲ ਕਿਰਪਾਲੂ ਹੈ। ਜਿਹੜਾ ਉਸ ਦੇ ਭਾਣੇ ਵਿੱਚ ਚੱਲਦਾ ਹੈ, ਉਸ ਤੇ ਬਖਸ਼ਿਸ਼ ਕਰਨ ਵਾਲਾ, ਅੰਨਦਾਤਾ ਤੇ ਬੰਧਨ ਕੱਟਣ ਵਾਲਾ ਹੈ। ਉਹ ਪ੍ਰਭੂ ਧਰਮ ਦੇ ਸੁੱਖ ਬਖਸ਼ਣ ਵਾਲਾ, ਖਿਮਾ ਕਰਨ ਵਾਲਾ ਤੇ ਹਰ ਇੱਕ ਦਾ ਹੱਥ ਫੜਨ ਵਾਲਾ ਹੈ। ਉਹ ਪਰਮਾਤਮਾ ਪਾਤਸ਼ਾਹਾਂ ਦਾ ਪਾਤਸ਼ਾਹ ਹੈ, ਨੇਕੀਆਂ ਬਖਸ਼ਣ ਵਾਲਾ ਤੇ ਸਹੀ ਰਸਤੇ ਦੱਸਣ ਵਾਲਾ ਹੈ। ਉਸ ਦਾ ਕੋਈ ਰੰਗ ਨਹੀਂ, ਕੋਈ ਚਿੰਨ੍ਹ ਨਹੀਂ। ਉਹ ਲਾਸਾਨੀ ਹੈ, ਭਾਵ ਉਸ ਦੇ ਨਮੂਨੇ ਦਾ ਕੋਈ ਹੋਰ ਹੈ ਹੀ ਨਹੀਂ। ਜਿਸ ਪੁਰਸ਼ ਪਾਸ ਕੋਈ ਸਮਾਨ ਹੈ ਨਹੀਂ, ਨਾ ਘੋੜਾ ਹੈ, ਨਾ ਫੌਜ ਹੈ, ਨਾ ਕੋਈ ਗਲੀਚੇ ਦਰੀਆਂ ਹਨ, ਪਰ ਜੋ ਉਹ ਪ੍ਰਭੂ ਚਾਹੇ ਤਾਂ ਉਸ ਨੂੰ ਸੁੱਖ ਦੇ ਸਮਾਨ ਤੇ ਸਵਰਗ ਦੀਆਂ ਖੁਸ਼ੀਆਂ ਬਖਸ਼ ਦਿੰਦਾ ਹੈ। ਪ੍ਰਭੂ ਸੰਸਾਰ ਤੋਂ ਨਿਰਲੇਪ ਸਾਖੀ।